ਭਾਰਤੀ ਲੋਕਤੰਤਰ 'ਚ ਪਿੰਡ ਨੂੰ ਲੋਕਤੰਤਰ ਦੀ ਨੀਂਹ ਮੰਨਿਆ ਜਾਂਦਾ। ਪਿੰਡਾਂ ਦੇ ਲੋਕ ਚੋਣਾਂ ਦੇ ਮੇਲੇ 'ਚ ਕਿਵੇਂ ਸ਼ਾਮਲ ਹੁੰਦੇ ਨੇ, ਕਿਵੇਂ ਪਿੰਡਾਂ ਦੇ ਬਾਬੇ, ਪਿੰਡਾਂ ਦੇ ਨੌਜਵਾਨ ਚੋਣਾਂ ਦੇ ਮਾਹੌਲ 'ਚ ਸ਼ਾਮਲ ਹੁੰਦੇ ਨੇ। ਇਹ Talwandi Sabo ਦਾ ਭਾਗੀ ਬਾਂਦਰ ਪਿੰਡ ਆ, ਜਿੱਥੇ ਡੈਮੋਕ੍ਰੇਸੀ ਦੇ ਅੰਦਰ ਜਿਹੜੀ ਪਾਰਟੀਸਪੇਸ਼ਨ ਆ ਯੂਥ ਤੋਂ ਲੈ ਕੇ ਬਾਬਿਆਂ ਦੀ, ਉਹ ਬਾਬੇ ਜਿਨ੍ਹਾਂ ਨੇ 10-10 ਚੋਣਾਂ ਦੇਖੀਆਂ ਨੇ, ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਤਮਾਮ ਤਰ੍ਹਾਂ ਦਾ ਐਮਰਜੈਂਸੀ ਤੋਂ ਲੈ ਕੇ ਹੁਣ ਤੱਕ ਦਾ ਮਾਹੌਲ ਦੇਖਿਆ ਹੋਊਗਾ, ਉਹ ਇਹ ਚੋਣਾਂ ਦੇ ਮਾਹੌਲ ਦੇ ਅੰਦਰ ਇਨਵੋਲਵ ਹੁੰਦੇ ਨੇ ਔਰ ਉਤਸ਼ਾਹ ਹੁੰਦਾ ਇੱਕ ਕਿਵੇਂ ਪੂਰੇ ਪਿੰਡ ਦੇ ਅੰਦਰ ਉਹ ਮੁੱਦੇ ਸਾਰੇ, ਚਾਹੇ ਉਹ ਵਿਕਾਸ ਦਾ ਮੁੱਦਾ, ਚਾਹੇ ਨਸ਼ੇ ਦਾ ਮੁੱਦਾ। ਪਾਰਟੀ ਪੱਧਰ ਦੇ ਉੱਤੇ ਵੀ ਪੋਲਿਟਿਕਸ ਹੁੰਦੀ ਆ, ਪਰ ਪਾਰਟੀਆਂ ਤੋਂ ਉੱਪਰ ਉੱਠ ਕੇ ਹੀ ਪੋਲਿਟਿਕਸ ਹੁੰਦੀ ਆ। ਬਾਬਾ ਜੀ, ਤੁਸੀਂ ਬਹੁਤ ਚੋਣਾਂ ਦੇਖੀਆਂ ਹੋਣਗੀਆਂ, ਚੋਣਾਂ ਦੇ ਨਾਲ ਦੇਸ਼ ਬਦਲ ਰਿਹਾ ਹੈਗਾ, ਕੀ ਲੱਗਦਾ?
ਸਾਡੇ ਤਾਂ ਬਥੇਰਾ 95 ਸਾਲ ਦੀ ਉਮਰ ਹੋ ਗਈ ਸਾਡੀ, ਤੇ ਅਸੀਂ ਬਥੇਰੀਆਂ ਚੋਣਾਂ ਵੇਖੀਆਂ ਰੌਲੇ ਤੋਂ ਬਾਅਦ 28 ਸਾਲ ਦੇ ਚੋਬਰ ਉਦੋਂ।
ਇਹ ਵੋਟਾਂ ਵਾਲਿਆਂ ਨੇ ਪਿੰਡ ਨੂੰ ਬਦਲਿਆ ਥੋੜਾ ਬਹੁਤਾ, ਜਿਹੜੇ ਸਾਰੇ ਵੋਟਾਂ ਵਾਲੇ ਨੇ?
ਹੁਣ ਬਦਲਦਾ ਜਾਂਦਾ ਜ਼ਮਾਨਾ, ਆਉਂਦਾ ਆਉਂਦਾ ਸਾਲ ਨਵੇਂ ਬਦਲ ਜਾਂਦਾ, ਆਉਂਦੇ ਸਾਲ ਨਵਾਂ।
ਚੋਣ ਨੂੰ ਤੁਸੀਂ ਕਿਵੇਂ ਦੇਖਦੇ ਹੋਗੇ? ਇੱਕ ਪਿੰਡ ਆ ਜਿਹੜਾ ਪਿੰਡ ਦੇ ਅੰਦਰ ਬੈਠਾ ਇੱਕ ਜਿਹੜਾ, ਜਦੋਂ ਅਸੀਂ ਕਹਿੰਦੇ ਹਾਂ ਕਿ ਲੋਕਤੰਤਰ ਦੀ ਨੀਂਹ ਆ ਪਿੰਡ, ਪਿੰਡ ਕਿਵੇਂ ਦੇਖਦਾ ਚੋਣ ਨੂੰ?
ਪਿੰਡ ਦਾ ਵਧੀਆ ਹੀ ਦਿਨ ਹੈ ਜੀ, ਸਾਰਾ ਰਲ ਮਿਲ ਕੇ ਚੱਲਦੇ ਆ, ਕੋਈ ਉਹ ਨਹੀਂ ਦਾ, ਕੋਈ ਪਾਰਟੀ ਬਾਜੀ ਨਹੀਂ, ਆਪਦਾ ਸਿਸਟਮ ਦੇ ਹਿਸਾਬ ਨਾਲ ਚੱਲਦੇ ਆ।
ਪਿਆਰ ਤੇ ਭਾਈਚਾਰਾ ਸਭ ਤੋਂ ਪਹਿਲਾਂ ਇੰਪੋਰਟੈਂਟ ਆ।
ਹਾਂਜੀ, ਇਹਦੇ ਨਾਲ ਹੀ ਚੱਲਦੇ ਆ, ਕਿਸੇ ਨੂੰ ਕੋਈ ਰੌਲਾ ਨਹੀਂ ਹੋਇਆ ਅੱਜ ਤਾਈਂ ਸਾਡੇ ਪਿੰਡ 'ਚ।
ਅਗਰ ਕੋਈ ਅੱਜ ਤੱਕ ਕਦੇ ਰੌਲਾ ਨਹੀਂ ਹੋਇਆ ਤੁਹਾਡੇ?
ਨਹੀਂ, ਨਹੀਂ ਹੋਇਆ।
ਜੇ ਕਦੇ ਪਿੰਡ ਦੇ ਅੰਦਰ ਕੋਈ ਰੌਲਾ ਹੁੰਦਾ ਤਾਂ ਤੁਸੀਂ ਸੁਲਝਾਉਂਦੇ ਹੋ ਜਾ ਕੇ, ਪਾਰਟੀ ਜਿਹੜੀ ਮਰਜ਼ੀ ਹੋਵੇ?
ਪਾਰਟੀ ਜਿਹੜੀ ਮਰਜ਼ੀ ਹੋਵੇ, ਅਸੀਂ ਭਾਈਚਾਰੇ ਦੇ ਹਿਸਾਬ ਨਾਲ ਹੀ ਚੱਲਣਾ ਹੁੰਦਾ ਜੀ।
ਲੋਕ ਦੱਸ ਰਹੇ ਨੇ ਕਿ ਪਾਰਟੀਆਂ ਤੋਂ ਉੱਪਰ ਉੱਠ ਕੇ ਗੱਲ ਹੁੰਦੀ ਆ, ਪਾਰਟੀਆਂ ਹਮੇਸ਼ਾ ਪੋਲਿਟਿਕਸ ਕਰਦੀਆਂ ਨੇ, ਪਾਰਟੀਆਂ ਦੇ ਲਈ ਲੋਕਾਂ ਤੋਂ ਜ਼ਿਆਦਾ ਰਾਜਨੀਤੀ ਜ਼ਰੂਰੀ ਹੁੰਦੀ ਆ, ਪਰ ਲੋਕ ਕਹਿੰਦੇ ਨੇ ਰਾਜਨੀਤੀ ਤੋਂ ਜ਼ਿਆਦਾ ਲੋਕ ਜ਼ਰੂਰੀ ਨੇ। ਤੇ ਪਿੰਡ ਦੇ ਲੋਕਾਂ ਦਾ ਪਿਆਰ ਭਾਈਚਾਰਾ, ਜਿੱਥੇ ਸਾਰੀਆਂ ਪਾਰਟੀਆਂ ਦੇ ਲੋਕ ਬੈਠੇ ਨੇ, ਸਾਂਝੇ ਤੌਰ ਦੇ ਉੱਤੇ ਬੈਠੇ ਨੇ, ਔਰ ਉਹ ਕਹਿੰਦੇ ਨੇ ਕਿ ਪਾਰਟੀ ਪੱਧਰ ਤੇ ਅਗਰ ਲੜਾਈ ਵੀ ਹੁੰਦੀ ਆ, ਅਸੀਂ ਕਿਸੇ 'ਚ ਇਨਵੋਲਵ ਨਹੀਂ ਹੁੰਦੇ, ਹਟਾਉਂਦੇ ਆ। ਇਹ ਪਿੰਡਾਂ ਦੀ ਉਹ ਖੂਬਸੂਰਤੀ ਹੈ, ਇਹ ਲੋਕਤੰਤਰ ਦੀ ਉਹ ਖੂਬਸੂਰਤੀ ਆ ਜਿਹਨੂੰ ਪੋਲੀਟੀਕਲ ਪਾਰਟੀਆਂ ਅਗਰ ਕੋਸ਼ਿਸ਼ ਵੀ ਕਰਨ, ਪੋਲੀਟੀਕਲ ਪਾਰਟੀਆਂ ਦੰਗੇ ਵੀ ਕਰਾਉਂਦੀਆਂ ਨੇ, ਪੋਲੀਟੀਕਲ ਪਾਰਟੀਆਂ ਬਹੁਤ ਕੁਝ ਕਰਾਉਂਦੀਆਂ ਨੇ, ਪਰ ਇਹ ਪਿੰਡਾਂ ਦੇ ਲੋਕ ਨੇ ਜਿਨ੍ਹਾਂ ਦਾ ਪਿਆਰ ਭਾਈਚਾਰਾ ਸਾਂਝੀਵਾਲਤਾ ਅਜੇ ਤੱਕ ਬਣੀ ਹੋਈ ਆ ਔਰ ਇਹ ਜਿਉਂਦੀ ਰਹੇਗੀ। ਯਾਦਵਿੰਦਰ ਸਿੰਘ, ABP ਸਾਂਝਾ, ਭਾਗੀ ਬਾਂਦਰ।